ਹਾਂਜੀ ਬਈ, ਇਹ ਹੱਥ 'ਚ ਡੱਬੀ ਜੀ ਚੱਕੀ ਹੋਈ ਆ, ਕੀ ਗੱਲ ਆ? ਇਹ ਕਿਹੜਾ ਨਸ਼ਾ ਕਰਦੇ ਸੀ ਤੁਸੀਂ, ਪਹਿਲਾਂ ਤਾਂ ਇਹ ਦੱਸੋ।
ਮੈਂ ਜੀ ਕਾਫੀ ਸਮੇਂ ਤੋਂ ਚਿੱਟਾ ਪੀਂਦਾ ਸੀ।
ਅੱਛਾ ਜੀ।
ਇਹ ਉਹਦੀ ਦਵਾਈ ਹੈ ਜੀ।
ਅੱਛਾ।
ਹਾਂਜੀ।
ਓਕੇ, ਤੁਸੀਂ ਕਿਹਾ ਵੀ ਚਿੱਟਾ ਪੀਂਦੇ ਹੋ, ਇਹੋ ਜਿਹੀ ਕੀ ਮਜਬੂਰੀ ਪੈ ਗਈ ਸੀ ਵੀ ਚਿੱਟਾ ਪੀਣ ਲੱਗ ਗਏ ਸੀ ਤੁਸੀਂ?
ਬਸ ਜੀ ਸ਼ੌਂਕ-ਸ਼ੌਕ 'ਚ ਲੱਗੇ ਯਾਰਾਂ ਦੋਸਤਾਂ ਨਾਲ ਚੌੜ 'ਚ ਜੀ।
ਸ਼ੌਂਕ ਤਾਂ ਹੋਰ ਵੀ ਬਹੁਤ ਹੁੰਦੇ ਆ।
ਨਹੀਂ, ਬਸ ਯਾਰਾਂ ਦੋਸਤਾਂ ਨਾਲ ਜਿਵੇਂ ਬਹਿੰਦੇ ਤੇ ਉਹਨਾਂ ਦੇ ਮਗਰ ਲੱਗ ਗਏ।
ਜੀ, ਵੀ ਹੁਣ ਛੱਡ ਦਿੱਤਾ ਕਿ ਹਲੇ ਵੀ ਕਰ ਰਹੇ ਹੋ?
ਨਹੀਂ ਜੀ, ਹੁਣ ਛੱਡ ਦਿੱਤਾ ਜੀ।
ਅੱਛਾ, ਕਿਵੇਂ ਛੱਡਿਆ ਫਿਰ ਤੁਸੀਂ?
ਇਹ ਦਵਾਈ ਨਾਲ ਜੀ।
ਅੱਛਾ, ਇਹ ਕਿਹੜੀ ਦਵਾਈ, ਮਤਲਬ ਕਿਵੇਂ ਅਸਰ ਕਰਦੀ ਹੈ ਇਹ?
ਇਹ ਅਸਰ ਤੋੜ ਨਹੀਂ ਲੱਗਣ ਦਿੰਦੀ ਬਿਲਕੁਲ ਜੀ।
ਅੱਛਾ, ਕਿਵੇਂ ਨਹੀਂ ਤੋੜ ਲੱਗਣ ਦਿੰਦੀ ਹੈਗੀ ਜੀ?
ਮਤਲਬ ਜਿਵੇਂ ਮਤਲਬ ਕਮਜ਼ੋਰੀ ਹੋ ਜਾਂਦੀ ਸਰੀਰ 'ਚ, ਕੋਈ ਵੀ ਮਤਲਬ ਦਰਦ ਨਹੀਂ ਮਹਿਸੂਸ ਹੁੰਦਾ, ਕੋਈ ਤੋੜ ਨਹੀਂ ਲੱਗਦੀ।
ਜੀ।
ਹਾਂਜੀ।
ਜੀ, ਕਿੰਨੇ ਟਾਈਮ ਦਵਾਈ ਖਾਂਦੇ ਹੋ ਫਿਰ ਤੁਸੀਂ ਇਹ?
ਇਹ ਜੀ ਸਵੇਰੇ ਸ਼ਾਮ ਜੀ।
ਜੀ।
ਦੁਪਹਿਰੀ।
ਠੀਕ ਆ। ਇਹ ਕੈਮਰੇ ਕਰਕੇ ਹੀ ਬੋਲੀ ਜਾਂਦੇ ਹੋ ਕਿ ਅਸਲ ਵਿੱਚ ਸੱਚੀ ਛੱਡ ਦਿੱਤਾ ਤੁਸੀਂ?
ਬਿਲਕੁਲ ਜੀ, ਛੱਡ ਦਿੱਤਾ ਜੀ।
ਅੱਛਾ, ਉਹੀ ਕਹਿ ਕੂ ਕੇ ਤਾਂ ਨਹੀਂ ਬਿਠਾਏ ਹੋਏ ਪੈਸੇ ਦੇ ਕੇ?
ਨਾ, ਕੁਛ ਨਹੀਂ ਦਿੱਤਾ ਜੀ, ਪੈਸਾ ਕੋਈ ਨਹੀਂ।
ਹਾਂ, ਕਈ ਵਾਰ ਐ ਹੁੰਦਾ ਵੀ ਬਸ ਤੂੰ ਆ ਬੋਲਦੀ, ਬਸ ਇੰਨੇ ਲੈ ਲਈ ਪੈਸੇ।
ਨਾ ਨਾ ਜੀ, ਬਿਲਕੁਲ ਮੇਰੇ ਲਵੇ ਆ ਕੇ ਦੇਖ ਵੀ ਸਕਦਾ ਬੰਦਾ ਕੋਈ, ਮਤਲਬ ਵੀ ਖਾਂਦਾ ਕਿ ਨਾ, ਮੈਨੂੰ ਨਾਲ ਰੱਖ ਕੇ ਦੇਖ ਵੀ ਸਕਦਾ ਅਗਲਾ ਵੀ ਮਤਲਬ ਖਾਂਦਾ ਕਿ ਨਾ ਜੀ।
ਜੀ। ਜੀ।
ਹਾਂਜੀ।
ਮਤਲਬ ਕਰਨ ਤਾਂ ਲੱਗੇ ਸੀ, ਫਿਰ ਛੱਡਣਾ ਕਿੰਨਾ ਕੁ ਔਖਾ ਰਿਹਾ ਤੁਹਾਨੂੰ?
ਨਹੀਂ ਜੀ, ਮੈਂ ਬਹੁਤ ਥਾਵਾਂ ਤੋਂ ਦਵਾਈ ਖਾ ਚੁੱਕਿਆ ਸੀ ਪਹਿਲਾਂ ਵੀ ਜੀ, ਲੇਕਿਨ ਮੈਨੂੰ ਆਹ ਦਵਾਈ ਹੈ ਜਿਹੜੀ ਪਹਿਲੀ ਵਾਰ ਮਤਲਬ ਬਹੁਤ ਵਧੀਆ ਲੱਗਿਆ ਜੀ ਛੱਡਣ ਵੇਲੇ, ਮਤਲਬ ਕੋਈ ਦਰਦ ਨਹੀਂ, ਕੋਈ ਅੱਖਾਂ 'ਚੋਂ ਪਾਣੀ ਨਹੀਂ, ਕੋਈ ਬਾਸੀ ਨਹੀਂ, ਜਮੀ ਬਿਲਕੁਲ ਨਹੀਂ ਹੋਈ।
ਇੱਥੇ ਫਿਰ ਕਿਵੇਂ ਪਹੁੰਚੇ? ਹੋਰ ਵੀ ਹਸਪੀਟਲ ਬਹੁਤ ਨੇ, ਥਾਂ ਥਾਂ ਤੇ ਦੁਕਾਨਾਂ ਪਾਈਆਂ ਹੋਈਆਂ ਨੇ, ਥਾਂ ਥਾਂ ਤੇ ਦਵਾਈਆਂ ਦਿੰਦੇ ਨੇ, ਫਿਰ ਇੱਥੇ ਕਿਵੇਂ ਪਹੁੰਚੇ? ਕੌਣ ਤੁਹਾਨੂੰ ਇੱਥੇ ਲੈ ਕੇ ਆਇਆ?
ਉਹਦੇ ਜੀ ਕੋਈ ਮੇਰੇ ਲਵੇ ਘਰਾਟ ਪੈਂਦਾ, ਉੱਥੇ ਦੇ ਮੁੰਡੇ ਨੇ ਦੱਸਿਆ ਸੀ ਉਹਨੇ।
ਅੱਛਾ ਜੀ।
ਹਾਂਜੀ।
ਠੀਕ ਆ। ਹਾਂਜੀ ਬਈ, ਜੋ ਵੀ ਤੁਸੀਂ ਇਹ ਕਰ ਰਹੇ ਸੀ, ਕਿੰਨੇ ਟਾਈਮ ਤੋਂ ਕਰ ਰਹੇ ਸੀ ਇਹ?
ਇਹ ਮੈਨੂੰ 14-15 ਸਾਲ ਹੋ ਗਏ ਜੀ।
ਅੱਛਾ, 14-15 ਸਾਲ ਹੋ ਗਏ ਸੀ। ਠੀਕ ਹੈ, ਠੀਕ ਹੈ। ਲਾਸਟ ਸਵਾਲ ਵੀ ਵੀਰ ਜੀ ਮੇਰਾ ਇਹ ਰਹੂਗਾ ਵੀ ਤੁਸੀਂ ਜਿਹੜੇ ਤੁਹਾਡੇ ਵਰਗੇ ਨੌਜਵਾਨ ਨੇ ਜਾਂ ਹੋਰ ਨੇ ਹਨਾ, ਮਤਲਬ ਉਹ ਛੱਡਣ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕੀ ਅਪੀਲ ਕਰੋਗੇ?
ਜ਼ਿਆਦਾਤਰ ਜੀ ਜਿਵੇਂ ਹੁਣ ਮੈਂ ਸੀਗਾ, ਮੈਂ ਨਸ਼ਾ ਕਰਦਾ ਸੀ, ਜ਼ਿਆਦਾਤਰ ਹਰੇਕ ਮਤਲਬ ਮੁੰਡੇ ਨੂੰ ਜਾਂ ਮਰੀਜ਼ ਨੂੰ ਇਹੀ ਦਿੱਕਤ ਆਉਂਦੀ ਹੈ ਛੱਡਣ ਵੇਲੇ, ਜਾਂ ਹੱਡ ਪੈਰ ਦੁਖਦੇ ਨੇ, ਤੋੜ ਲੱਗਦੀ ਹੈ, ਜ਼ਿਆਦਾ ਦਿੱਕਤ ਇਹੀ ਆਉਂਦੀ ਹੈ ਸਭ ਨੂੰ। ਵੈਸੇ ਮੈਨੂੰ ਤਾਂ ਪਤਾ ਜੀ, ਸਭ ਨੂੰ ਪਤਾ ਹੀ ਹੁੰਦਾ ਮਤਲਬ ਵੀ ਜਿਹੜਾ ਬੰਦਾ ਨਿਕਲਿਆ ਹੁੰਦਾ ਇਹ ਚੀਜ਼ ਚੋਂ, ਵੀ ਜਦ ਹੱਡ ਪੈਰ ਦੁਖਦੇ ਨੇ, ਬਾਸੀਆਂ, ਤੋੜ ਲੱਗਦੀ ਹੈ ਜਦ ਬੰਦੇ ਨੂੰ, ਇਹ ਚੀਜ਼ ਦੀ ਕੋਈ ਦਿੱਕਤ ਨਹੀਂ ਆਉਂਦੀ ਇਹ ਦਵਾਈ ਨਾਲ ਜੀ।
ਜੀ।